ਸਤਿਕਾਰਯੋਗ ਸਾਥੀਓ, ਮੈਂ ਕਾਮਰੇਡ ਸੰਤੋਖ ਸਿੰਘ ਬਿਲਗਾ। ਗੱਲ ਅਸੀਂ ਅੱਜ ਕਰ ਰਹੇ ਹਾਂ ਐਨ ਆਰ ਆਈ ਭਰਾਵਾਂ ਦੇ ਯੋਗਦਾਨ ਦੀ। ਅਸੀਂ ਜਦੋਂ ਵੀ ਦੇਖਿਆ, ਚਾਹੇ ਪਿਛਲੇ ਲੰਮੇ ਸਮੇਂ ਦੇ ਵਿੱਚ ਵੀ ਜਦੋਂ ਪੰਜਾਬੀਆਂ ਨੂੰ ਕਿਸੇ ਵੀ ਮੁਸੀਬਤ ਦਾ ਸਾਹਮਣਾ ਕਰਨਾ ਪਿਆ ਤੇ ਐਨ ਆਰ ਆਈ ਭਰਾਵਾਂ ਨੇ ਐਨ ਅੱਗੇ ਹੋ ਕੇ ਆਪਣਾ ਵੱਡਮੁੱਲਾ ਯੋਗਦਾਨ ਪਾਇਆ। ਮੈਂ ਜਮਹੂਰੀ ਕਿਸਾਨ ਸਭਾ ਮੇਰੀ ਜਥੇਬੰਦੀ ਹੈ ਔਰ ਮੈਂ ਛੋਟੀ ਕਿਸਾਨ, ਸਾਡੀ ਜਥੇਬੰਦੀ ਛੋਟੀ ਕਿਸਾਨੀ ਦੀ ਨੁਮਾਇੰਦਗੀ ਕਰਦੀ ਹੈ। ਅਸੀਂ ਇੱਥੇ ਜਿੱਥੇ ਦੇਖੀਦਾ ਵੀ ਹੋਰ ਮਜ਼ਦੂਰ ਜਮਾਤ ਦੀ ਜਾਂ ਹੋਰ ਬਹੁਤ ਸਾਰੇ ਇੱਦਾਂ ਦੇ ਲੋਕ ਆ ਜਿਨ੍ਹਾਂ ਦੀ ਹਾਲਤ ਪਤਲੀ ਆ ਜਾਂ ਉਹ ਉਹੋ ਜਿਹੀ ਹਾਲਤ ਚਾਹੀਦੀ ਨਹੀਂ ਜਿੱਦਾਂ ਸਾਡੀ ਦੇਸ਼ ਦੀ ਆਜ਼ਾਦੀ ਤੋਂ ਬਾਅਦ ਸਾਡੇ ਸ਼ਹੀਦਾਂ ਨੇ ਸੁਪਨੇ ਦੇਖੇ ਸੀ, ਪਰ ਗਰੀਬ ਕਿਸਾਨੀ ਜਾਂ ਛੋਟੀ ਕਿਸਾਨੀ ਜਿਹਨੂੰ ਮੈਂ ਕਹਿ ਲਵਾਂ, ਉਹ ਬੜੀਆਂ ਫੇਰ ਵੀ ਮੁਸੀਬਤਾਂ ਵਿੱਚ ਘਿਰੀ ਆ।
ਕਿਸਾਨੀ ਆ ਤੇ ਜਨਰਲ ਵਰਗ ਦੇ ਵਿੱਚ ਉਹ ਘਰ ਨੇ ਜਿਹੜੇ ਉੱਥੇ ਵੀ ਮਦਦ ਦੀ ਲੋੜ ਹੈਗੀ ਆ, ਜਿੱਥੇ ਕਿ ਨਾ ਤਾਂ ਕੋਈ ਸਰਕਾਰ ਦੀ ਸਕੀਮ ਪਹੁੰਚਦੀ ਆ ਤੇ ਨਾ ਮੈਂ ਦੱਸਿਆ ਸੀ ਕਿ ਉਹ ਲੋਕ ਜਿਹੜੇ ਨੇ ਕਿਸੇ ਮੂਹਰੇ ਆਪਣੀ ਦੁੱਖ ਤਕਲੀਫ ਦੱਸਦੇ। ਉਹਨਾਂ ਲਈ ਵੀ ਅਸੀਂ Bilga welfare disaster management organisation ਦੇ ਨਾਂ ਦੀ ਇੱਕ ਸੰਸਥਾ ਖੜ੍ਹੀ ਕਰਨ ਜਾ ਰਹੇ ਹਾਂ, ਜਿਹਨੂੰ ਰਜਿਸਟਰ ਕਰਾ ਕੇ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿੱਦਾਂ ਜਿੱਦਾਂ ਸਾਡੇ ਕੋਲ ਕਿਸੇ ਦਾ ਕੋਈ ਦਾਨ ਆਉਂਦਾ ਆ ਤੇ ਉਹਨੂੰ ਅਸੀਂ ਬਿਲਕੁਲ ਪੂਰਨ ਸਹੀ ਤਰੀਕੇ ਨਾਲ ਮੈਨੇਜ ਕਰਕੇ ਕਿਸੇ ਉਸ ਬੰਦਿਆਂ ਤੱਕ ਪਹੁੰਚਾਈਏ ਜਿਹੜੇ ਕਿ ਭਾਵੇਂ ਕਿਸੇ ਖਾਸ ਜਨਰਲ ਵਰਗ ਨਾਲ ਜਾਂ ਸੰਬੰਧ ਰੱਖਦੇ ਆ, ਪਰ ਹਾਲਾਤ ਆਰਥਿਕ ਤੌਰ 'ਤੇ ਉਹਨਾਂ ਦੇ ਵੀ ਮਾੜੇ ਨੇ।
ਹਾਂਜੀ, ਗੁਰਨਾਮ ਸਿੰਘ ਜੀ।
ਸਤਿ ਸ਼੍ਰੀ ਅਕਾਲ ਜੀ। ਦੇਸ਼ ਤੇ ਵਿਦੇਸ਼ ਵਿੱਚ ਬੈਠੇ ਪੰਜਾਬੀਆਂ ਨੂੰ ਤੇ ਸਾਡੇ ਨਗਰ ਨਿਵਾਸੀਆਂ ਨੂੰ, ਪਿਛਲੇ ਦਿਨੀ ਜਿਸ ਤਰ੍ਹਾਂ ਦੀ ਭਿਆਨਕ ਹੜ੍ਹ ਦੇ ਰੂਪ ਦੇ ਵਿੱਚ, ਮੀਂਹ ਦੇ ਰੂਪ ਦੇ ਵਿੱਚ ਲੋਕਾਂ ਨੂੰ ਦਿੱਕਤ ਆਈ ਆ, ਉਹ ਦਿੱਕਤ ਨੂੰ ਜਿਸ ਤਰ੍ਹਾਂ ਪੰਜਾਬੀਆਂ ਨੇ ਇਕੱਠੇ ਹੋ ਕੇ ਮੋਢੇ ਨਾਲ ਮੋਢਾ ਲਾ ਕੇ ਉਹ ਉਹਦਾ ਟਾਕਰਾ ਕੀਤਾ ਆ, ਰਲ ਮਿਲ ਕੇ ਇੱਕ ਦੂਏ ਦਾ ਸਾਥ ਦਿੱਤਾ ਆ, ਉਹ ਇੱਕ ਅਦੁੱਤੀ ਮਿਸਾਲ ਪੇਸ਼ ਹੋਈ ਆ। ਪਰੰਤੂ ਫਿਰ ਵੀ ਜੇਕਰ ਗੱਲ ਕੀਤੀ ਜਾਵੇ ਤਾਂ ਬਹੁਤ ਅਸੀਂ ਘਰਾਂ ਦੇ ਵਿੱਚ ਜਦੋਂ ਗਏ ਤਾਂ ਘਰਾਂ ਦੇ ਹਾਲਾਤ ਬੜੇ ਨਾਜ਼ੁਕ ਸੀ, ਜਿਨ੍ਹਾਂ ਦੇ ਵਿੱਚ ਚਾਹੇ ਉਹਨਾਂ ਦੀ ਮਦਦ ਕਰਨੀ ਸੀ ਤਰਪਾਲ ਰਾਹੀਂ, ਚਾਹੇ ਥੋੜ੍ਹਾ ਬਾਲਾ ਇੱਕ ਦੋ ਚੌਂ ਘਰਾਂ 'ਚ ਜਿੱਥੇ ਸੌਦੇ ਦੀ ਜ਼ਰੂਰਤ ਸੀਗੀ, ਸੌਦਾ ਸਾਡੇ ਸਾਥੀਆਂ ਨੇ ਦਿੱਤਾ। ਪਰੰਤੂ ਮੈਂ ਉਹਨਾਂ ਵੀਰਾਂ ਦਾ ਧੰਨਵਾਦ ਕਰਦਾ ਕਿ ਜਿੱਡਾ ਵੱਡਾ ਸੀ ਇਹ ਇਹ ਸਾਰੇ ਨਗਰ ਦੇ ਵਿੱਚ ਇੱਕ ਉਪਰਾਲਾ ਕੀਤਾ ਸੀਗਾ ਤੇ ਸਾਡਾ ਜਿਹੜਾ ਲੋਕਲ ਪੱਧਰ 'ਤੇ ਇੰਨਾ ਬਜਟ ਸਾਡੇ ਸਾਥੀਆਂ ਕੋਲੋਂ ਨਹੀਂ ਸੀ ਅਰੇਂਜ ਹੁੰਦਾ, ਜਿਹਦੇ ਵਿੱਚ ਅਸੀਂ ਆਪਣੇ ਜਿਹੜੇ ਸਾਡੇ ਨਜ਼ਦੀਕੀ ਨੇ ਸਰਦਾਰ ਤਰਲੋਚਨ ਸਿੰਘ ਬਿਲਗਾ, ਉਹਨਾਂ ਦੀ ਭੈਣ ਪਾਲੋ ਤੇ ਸਾਡੀਆਂ ਭਾਣਜੀਆਂ ਨੇ ਪੰਜਾਹ ਹਜ਼ਾਰ ਰੁਪਏ ਦੀ ਜਿਹੜੀ ਇਸ ਕੰਮ ਲਈ ਸਾਡੀ ਮਦਦ ਕੀਤੀ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਸਾਡੇ ਜਗਜੀਤ ਸਿੰਘ ਜੀ ਪਰਿਵਾਰ, ਉਹਨਾਂ ਦੇ ਨਾਲ ਸ਼ੇਰਗਿੱਲ ਸਾਹਿਬ ਜਿਹੜੇ ਮੁਕੰਦਪੁਰ ਵਾਲੇ ਆ, ਭੈਣ ਕਸ਼ਮੀਰ ਕੌਰ, ਪੰਜਾਹ ਹਜ਼ਾਰ ਰੁਪਏ ਦੀ ਉਹਨੀ ਮਦਦ ਕੀਤੀ। ਸਾਡੇ ਸਰਬਜੀਤ ਸਿੰਘ ਸੱਬੀ ਜਿਹੜੇ ਕੈਨੇਡਾ ਤੋਂ ਨੇ, ਪੱਤੀ ਬੱਗਾ ਤੋਂ, ਉਹ ਭਾਜੀ ਰਜਿੰਦਰ ਸਿੰਘ ਉਹਨਾਂ ਦੇ ਕਹਿਣ 'ਤੇ ਉਹਨਾਂ ਨੇ ਚਾਲੀ ਹਜ਼ਾਰ ਰੁਪਈਆ ਭੇਜਿਆ, ਜਿਹਦੇ ਨਾਲ ਇੱਕ ਲੱਖ ਚਾਲੀ ਹਜ਼ਾਰ ਰੁਪਈਆ ਜਿਹੜਾ ਸਾਡਾ ਜਦੋਂ ਸਾਡੇ ਸਾਥੀਆਂ ਨੇ ਭੇਜਿਆ ਤੇ ਜਿੰਨਾ ਕੁ ਅਸੀਂ ਲਗਭਗ ਦੋ ਕੁ ਲੱਖ ਰੁਪਏ ਦੀ ਅਸੀਂ ਜਿਹੜੀ ਖਰਚਾ ਕੀਤਾ ਸੀਗਾ, ਉਹਦੇ ਵਿੱਚੋਂ ਇਹ ਇੱਕ ਲੱਖ ਚਾਲੀ ਹਜ਼ਾਰ ਰੁਪਈਆ ਜਦੋਂ ਵਿਦੇਸ਼ ਤੋਂ ਆਇਆ ਤਾਂ ਸਾਡਾ ਜਿਹੜਾ ਥੋੜ੍ਹਾ ਭਾਰ ਹਲਕਾ ਹੋ ਗਿਆ। ਤੇ ਮੈਂ ਇਹ ਸਾਰੇ ਪਰਿਵਾਰਾਂ ਦਾ, ਚਾਹੇ ਸਾਡੇ ਛੱਬੀ ਵੀਰ ਜੀ ਆ ਪੱਤੀ ਬੱਗਾ ਤੋਂ, ਚਾਹੇ ਸਰਦਾਰ ਤਲੋਚਨ ਸਿੰਘ ਦਾ ਪਰਿਵਾਰ, ਭੈਣ ਪਾਲੋ ਜੀ ਆ, ਸਾਡੀਆਂ ਭਾਣਜੀਆਂ ਆ, ਡਾਕਟਰ ਜਗਜੀਤ ਸਿੰਘ ਜੀ, ਗੁਰਚਰਨ ਸਿੰਘ ਸ਼ੇਰਗਿੱਲ, ਭੈਣ ਕਸ਼ਮੀਰ, ਇਹ ਸਾਰੇ ਪਰਿਵਾਰਾਂ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਬਿਲਗਾ ਨਗਰ ਲਈ ਔਖੇ ਸਮੇਂ ਦੇ ਵਿੱਚ ਆਪਣੀ ਨੇਕ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਸਾਨੂੰ ਪੈਸਾ ਭੇਜਿਆ ਤਾਂ ਅਸੀਂ ਲੋਕਾਂ ਦੀ ਮਦਦ ਕਰ ਸਕੇ ਹਾਂ। ਧੰਨਵਾਦ ਜੀ।
ਮੈਂ ਮਾਸਟਰ ਜੋਗਿੰਦਰ ਸਿੰਘ ਆਪਣੇ ਪਿੰਡ ਵਾਸੀਆਂ ਵੱਲੋਂ ਜੋ ਕੁਦਰਤੀ ਵੱਡੀ ਆਫਤ ਆਈ, ਮੈਂ ਆਪਣੇ ਜੀਵਨ 'ਚ ਪਹਿਲੀ ਵਾਰੀ ਐਡੀ ਵੱਡੀ ਆਫਤ ਆਈ ਅਤੇ ਉਸਨੂੰ ਬਹੁਤ ਹੀ ਵਧੀਆ ਢੰਗ ਦੇ ਨਾਲ ਪਿੰਡ ਵਾਸੀਆਂ ਨੇ, ਆਲੇ ਦੁਆਲੇ ਦੇ ਲੋਕਾਂ ਨੇ, ਸਾਡੇ ਵਿਦੇਸ਼ੀ ਵੀਰਾਂ ਭੈਣਾਂ ਨੇ ਜਿਵੇਂ ਰਲ ਮਿਲ ਕੇ ਇਸ ਕੁਦਰਤੀ ਆਫਤ ਦਾ ਟਾਕਰਾ ਕੀਤਾ, ਉਸ 'ਤੇ ਜਿੱਥੇ ਮੈਂ ਮਾਣ ਮਹਿਸੂਸ ਕਰਦਾ ਔਰ ਜਿੰਨੀ ਪੱਧਰ ਦੇ ਉੱਤੇ ਅਸੀਂ ਘੁੰਮ ਫਿਰ ਕੇ ਪਿੰਡ ਦੇ ਹਾਲਾਤ ਦੇਖੇ, ਬਹੁਤ ਭਾਰੀ ਬਰਸਾਤ ਹੋਣ ਕਾਰਨ ਬਦਤਰ ਹੋ ਗਿਆ ਸੀ। ਉਹਨਾਂ ਦਾ ਟਾਕਰਾ ਕਰਨ ਦੇ ਲਈ ਸਾਡੇ ਨਗਰ ਪੰਚਾਇਤ ਦੇ ਜਿੰਨੇ ਮੈਂਬਰ ਸਾਹਿਬਾਨ ਸੀ, ਹੋਰ ਪਿੰਡ ਦੇ ਸਾਰੇ ਸੂਝਵਾਨ ਲੋਕ ਰਲ ਮਿਲ ਕੇ ਅਸੀਂ ਜਿੱਥੇ ਸਾਡੇ ਲਾਗੇ ਸਤਲੁਜ ਦਰਿਆ ਨੇ ਵੀ ਵੱਡੀ ਮਾਰ ਮਾਰਨ ਦੀ ਮਾਰੀ ਕਹਿ ਲਓ, ਉੱਥੇ ਵੀ ਪਿੰਡ ਵਾਸੀ ਰਾਤ ਭਰ ਵੀ ਡਿਊਟੀਆਂ ਦਿੰਦੇ ਰਹੇ। ਔਰ ਮੈਂ ਇਹ ਕਹਿ ਸਕਦਾ, ਜਿੰਨੇ ਤੁਸੀਂ ਸਾਡੇ ਵੀਰ ਭੈਣ ਬਾਹਰ ਬੈਠੇ ਹੋ, ਤੁਹਾਡੇ ਆਸਰੇ ਅਸੀਂ ਹਰ ਘਰ ਤੱਕ ਪਹੁੰਚ ਕੀਤੀ ਹੈ ਔਰ ਤੁਸੀਂ ਮਦਦ ਵੀ ਬੜੀ ਕੀਤੀ ਹੈ। ਮੇਰੇ ਕੋਲ ਤਾਂ ਕਈ, ਚਲੋ ਮੈਂ ਉਹਦਾ ਨਾਮ ਨਹੀਂ ਲੈਂਦਾ, ਮੈਂ ਕੋਈ ਪੰਦਰਾਂ ਸੋਲਾਂ ਸਾਲਾਂ ਤੋਂ ਅਸੀਂ ਇੱਕ ਗੁਪਤ ਵੀ ਰਾਸ਼ਨ ਵੰਡਦੇ ਹਾਂ। ਜੇ ਚਲੋ ਨਾਂ ਲੈਣ 'ਚ ਵੀ ਕੋਈ ਨਹੀਂ, ਭੱਟੀ ਕੇ ਵੱਲੋਂ ਸਾਡੇ ਰਿਸ਼ਤੇਦਾਰ ਹੀ ਲੱਗਦੇ ਨੇ, ਕੁੜੀ ਦਾ ਨਾਂ ਨਰਿੰਦਰਜੀਤ ਕੌਰ ਹੈ, ਲਗਭਗ ਸੱਠ ਤੋਂ ਸੱਤਰ ਹਜ਼ਾਰ ਰੁਪਇਆ ਮੈਂ ਉਹਨਾਂ ਰਾਹੀਂ ਗੁਪਤ ਬੀਬੀਆਂ ਪਿੰਡ ਦੇ ਵਿੱਚ ਕੋਈ ਗਿਆਰਾਂ ਤੋਂ ਤੇਰ੍ਹਾਂ, ਉਹਨਾਂ ਨੇ ਤਾਂ ਕਿਹਾ ਸੀ ਸਾਡਾ ਨਾਂ ਨਾ ਕਦੀ ਲਿਆ ਕਰੋ। ਇਸ ਤਰ੍ਹਾਂ ਦੇ ਦਾਨੀ ਸੱਜਣ ਵੀ ਬਹੁਤ ਬਾਹਰ ਬੈਠੇ ਆ ਜਿਹੜੇ ਸਾਨੂੰ ਉੱਦਾਂ ਕਹਿੰਦੇ ਰਹਿੰਦੇ ਆ, ਪਰ ਅਸੀਂ ਹੁਣ ਅੱਗੇ ਤੋਂ ਇਹ ਕੋਸ਼ਿਸ਼ ਕਰਾਂਗੇ ਤੁਹਾਡੇ ਆਸਰੇ। ਬਹੁਤ ਸਾਰੇ ਲੋਕ ਦੇਖਣ 'ਚ ਆਏ ਆ, ਜਦੋਂ ਅਸੀਂ ਘਰ ਘਰ ਫਿਰ ਕੇ ਦੇਖਿਆ ਇੰਨੇ ਘਰਾਂ ਦੇ ਹਾਲਾਤ ਮਾੜੇ ਸੀ। ਅਸੀਂ ਚਾਹੁੰਦੇ ਹਾਂ ਕੋਈ ਜਿੱਦਾਂ ਕੋਸ਼ਿਸ਼ ਕਰ ਰਹੇ ਹਾਂ ਔਰ ਤੁਹਾਡੇ ਆਸਰੇ, ਕਿਉਂਕਿ ਇੱਥੇ ਤਾਂ ਇੰਨੇ ਹਾਲਾਤ ਮਾੜੇ ਨੇ, ਦਾਨੀ ਸੱਜਣ ਦਾਨ ਤਾਂ ਕਰਦੇ ਆ, ਪਰ ਉਹ ਬਹੁਤ ਇੰਨਾ ਹੁੰਦਾ ਨਹੀਂ ਕਿਉਂਕਿ ਜ਼ਿਆਦਾ ਮਹਿੰਗਾਈ ਵੀ ਹੈ। ਅਤੇ ਅਸੀਂ ਜੋ ਉਪਰਾਲਾ ਕੀਤਾ ਉਹ ਉਹਦੇ ਲਈ ਤੁਹਾਡਾ ਸਾਰਿਆਂ ਦਾ, ਤੁਹਾਡੇ ਆਸਰੇ ਇਹ ਉਪਰਾਲਾ ਕੀਤਾ ਅਤੇ ਅੱਗੇ ਤੋਂ ਵੀ ਕਰਾਂਗੇ, ਕਿਉਂਕਿ ਸਾਨੂੰ ਵੱਡੀਆਂ ਉਮੀਦਾਂ ਨੇ ਤੁਹਾਡੇ ਤੋਂ ਬਾਹਰ ਬੈਠਿਆਂ ਤੋਂ। ਸੋ ਆਸ ਕਰਾਂਗੇ ਕਿ ਜਿੰਨਾ ਤੁਸੀਂ ਸਾਡੀ ਮਦਦ ਕੀਤੀ ਹੈ ਹੋਰ ਵੱਧ ਚੜ੍ਹ ਕੇ ਕਰੋਗੇ, ਔਰ ਅਸੀਂ ਜਿੰਨੀ ਤੁਸੀਂ ਮਦਦ ਕਰੋਗੇ ਉਹਨਾਂ ਲੋਕਾਂ ਤੱਕ ਹੀ ਪਹੁੰਚਾਵਾਂਗੇ ਜਿਹੜੇ ਸੱਚਮੁੱਚ ਹੀ ਲੋੜਵੰਦ ਹੋਣ। ਔਰ ਜ਼ਰੂਰੀ ਨਹੀਂ ਹੈਗਾ ਅਸੀਂ ਇਹ ਨਹੀਂ ਦੇਖਦੇ ਕੌਣ ਆ, ਇੱਦਾਂ ਦੀ ਸਾਡੀ ਜਿਹੜੀ ਕੈਟਾਗਰੀ ਹੈ ਜਿਸ ਆਧਾਰ ਦੇ ਉੱਤੇ ਅਸੀਂ ਕੰਮ ਕਰ ਰਹੇ ਹਾਂ। ਉਮੀਦ ਹੈ ਤੁਸੀਂ ਸਾਨੂੰ ਪੂਰਾ ਸਹਿਯੋਗ ਦਿਓਗੇ। ਧੰਨਵਾਦ।
ਜਿੱਥੇ ਮੈਂ ਆਪਣੇ ਐਨ ਆਰ ਆਈ ਵੀਰਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਦੋਂ ਵੀ ਕੋਈ ਕਾਰਜ ਆਰੰਭਣਾ ਜਾਂ ਜਦੋਂ ਕੋਈ ਮੁਸੀਬਤ ਬਣੀ ਆ, ਉਹਦੇ ਬਹੁਤ ਵੱਡਾ ਸਹਿਯੋਗ ਜਿਹੜਾ ਉਹ ਸਾਡੇ ਐਨ ਆਰ ਆਈ ਭਰਾਵਾਂ ਨੇ ਕੀਤਾ। ਤੋ ਐਨ ਆਰ ਆਈ ਵੀਰਾਂ ਨੇ ਪੈਸੇ ਦੇ ਕੇ ਆਪਣਾ ਸਹਿਯੋਗ ਕੀਤਾ। ਉਹਦੇ ਨਾਲ ਹੀ ਜਿਹੜੇ ਸਾਡੇ ਇੱਥੇ ਦੀ ਟੀਮ ਹੈ, ਗੁਰਨਾਮ ਸਿੰਘ ਜਖੂਰੀ, ਮਾਸਟਰ ਜੋਗਿੰਦਰ ਸਿੰਘ ਜੀ, ਕਾਮਰੇਡ ਸੰਤੋਖ ਜੀ, ਰਜਿੰਦਰ ਸਿੰਘ ਜੀ, ਇਹਨਾਂ ਨੇ ਇਹ ਮਿਲ ਕੇ ਹੋਰ ਵੀ ਸਾਥੀਆਂ ਨੇ ਜਿਹੜਾ ਸਹਿਯੋਗ ਕੀਤਾ ਕਰਕੇ ਇਹ ਮੁਸੀਬਤ ਦੇ ਸਮੇਂ ਜਿਹੜੇ ਆ ਉਹ ਤਰਪਾਲਾਂ ਦੇ ਕੇ ਉਹਨਾਂ ਲੋਕਾਂ ਦੀ ਮਦਦ ਕੀਤੀ। ਅਗਰ ਇਹ ਇੰਨਾ ਉਪਰਾਲਾ ਨਾ ਕਰਦੇ, ਹੋ ਸਕਦਾ ਸੀ ਉਹਨਾਂ ਦਾ ਇਹ ਤੋਂ ਵੱਧ ਨੁਕਸਾਨ ਹੋ ਜਾਂਦਾ। ਸੋ ਇਸ ਕਰਕੇ ਅਸੀਂ ਅੱਗੇ ਤੋਂ ਵੀ ਉਮੀਦ ਰੱਖਦੇ ਹਾਂ ਕਿ ਭਾਵੇਂ ਲੋਕ ਭਲਾਈ ਮੰਚ ਦੀ ਮਦਦ ਨਾਲ ਸਾਇੰਸ ਗਰੁੱਪ ਚੱਲਦਾ, ਇਹ ਜਿਹੜੇ ਕਾਰਜ ਹੈ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਹੀ ਚੱਲਦੇ ਆ। ਸੋ ਅੱਗੇ ਤੋਂ ਵੀ ਅਸੀਂ ਉਮੀਦ ਰੱਖਦੇ ਹਾਂ ਕਿ ਸਰਬੱਤ ਦੇ ਭਲੇ ਦੀ ਜਿਹੜੀ ਸੋਚ ਹੈ ਉਹਦੇ ਲਈ ਅਸੀਂ ਔਰ ਸਾਡੀ ਟੀਮ ਜਿਹੜੀ ਆ ਉਹ ਅਸੀਂ ਕੰਮ ਕਰਦੇ ਰਹਾਂਗੇ। ਔਰ ਐਨ ਆਰ ਆਈ ਭੈਣਾਂ ਭਰਾਵਾਂ ਦਾ ਜਿੱਥੇ ਵਿਸ਼ੇਸ਼ ਤੌਰ 'ਤੇ ਧੰਨਵਾਦ ਕਰਦਾ, ਉਹਨਾਂ ਤੋਂ ਅੱਗੇ ਤੋਂ ਵੀ ਆਸ ਉਮੀਦ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਕਾਰਯੋਗ ਸਾਥੀਓ, ਮੈਂ ਕਾਮਰੇਡ ਸੰਤੋਖ ਸਿੰਘ ਬਿਲਗਾ। ਗੱਲ ਅਸੀਂ ਅੱਜ ਕਰ ਰਹੇ ਹਾਂ ਐਨ ਆਰ ਆਈ ਭਰਾਵਾਂ ਦੇ ਯੋਗਦਾਨ ਦੀ। ਅਸੀਂ ਜਦੋਂ ਵੀ ਦੇਖਿਆ, ਚਾਹੇ ਪਿਛਲੇ ਲੰਮੇ ਸਮੇਂ ਦੇ ਵਿੱਚ ਵੀ ਜਦੋਂ ਪੰਜਾਬੀਆਂ ਨੂੰ ਕਿਸੇ ਵੀ ਮੁਸੀਬਤ ਦਾ ਸਾਹਮਣਾ ਕਰਨਾ ਪਿਆ ਤੇ ਐਨ ਆਰ ਆਈ ਭਰਾਵਾਂ ਨੇ ਐਨ ਅੱਗੇ ਹੋ ਕੇ ਆਪਣਾ ਵੱਡਮੁੱਲਾ ਯੋਗਦਾਨ ਪਾਇਆ। ਮੈਂ ਜਮਹੂਰੀ ਕਿਸਾਨ ਸਭਾ ਮੇਰੀ ਜਥੇਬੰਦੀ ਹੈ ਔਰ ਮੈਂ ਛੋਟੀ ਕਿਸਾਨ, ਸਾਡੀ ਜਥੇਬੰਦੀ ਛੋਟੀ ਕਿਸਾਨੀ ਦੀ ਨੁਮਾਇੰਦਗੀ ਕਰਦੀ ਹੈ। ਅਸੀਂ ਇੱਥੇ ਜਿੱਥੇ ਦੇਖੀਦਾ ਵੀ ਹੋਰ ਮਜ਼ਦੂਰ ਜਮਾਤ ਦੀ ਜਾਂ ਹੋਰ ਬਹੁਤ ਸਾਰੇ ਇੱਦਾਂ ਦੇ ਲੋਕ ਆ ਜਿਨ੍ਹਾਂ ਦੀ ਹਾਲਤ ਪਤਲੀ ਆ ਜਾਂ ਉਹ ਉਹੋ ਜਿਹੀ ਹਾਲਤ ਚਾਹੀਦੀ ਨਹੀਂ ਜਿੱਦਾਂ ਸਾਡੀ ਦੇਸ਼ ਦੀ ਆਜ਼ਾਦੀ ਤੋਂ ਬਾਅਦ ਸਾਡੇ ਸ਼ਹੀਦਾਂ ਨੇ ਸੁਪਨੇ ਦੇਖੇ ਸੀ। ਪਰ ਗਰੀਬ ਕਿਸਾਨੀ ਜਾਂ ਛੋਟੀ ਕਿਸਾਨੀ ਜਿਹਨੂੰ ਮੈਂ ਕਹਿ ਲਵਾਂ, ਉਹ ਬੜੀਆਂ ਫੇਰ ਵੀ ਮੁਸੀਬਤਾਂ ਵਿੱਚ ਘਿਰੀ ਆ। ਪਿਛਲੇ ਸਮੇਂ ਦੇ ਦਰਮਿਆਨ ਅਸੀਂ ਦੇਖਦੇ ਹਾਂ ਵੀ ਜਦੋਂ ਦਿੱਲੀ ਲੱਗਾ ਕਿਸਾਨ ਮੋਰਚਾ, ਉਦੋਂ ਵੀ ਜੇ ਲਗਭਗ ਮੈਂ ਇੱਥੇ ਕਹਾਂ ਵੀ ਲਗਭਗ ਉਹ ਵਿਦੇਸ਼ੀ ਪੈਸੇ ਨਾਲ ਉਹ ਸਿਰੇ ਚੜ੍ਹਿਆ। ਉਦੋਂ ਬਾਅਦ ਵੀ ਕਰੋਨਾ ਵਾਲੇ ਜਦੋਂ ਮਸਲਾ ਆਇਆ ਤਾਂ ਵੀ ਕਰੋਨਾ ਵਾਲੇ ਜੇ ਲੋਕਾਂ ਨੂੰ ਸਹਾਇਤਾ ਮਿਲੀ ਇੱਥੇ, ਤਾਂ ਵੀ ਉਹ ਵਿਦੇਸ਼ੀਆਂ ਦੇ ਪੈਸੇ ਨਾਲ। ਹੁਣ ਆਹ ਹੜ੍ਹਾਂ ਦੀ ਸਥਿਤੀ ਆਈ ਆ ਤਾਂ ਵੀ ਐਨ ਆਰ ਆਈ ਭਰਾ ਐਨ ਪੱਬਾਂ ਭਾਰ ਹੋਏ ਪਏ ਆ ਮਦਦ ਕਰਨ ਦੇ ਲਈ। ਅੱਜ ਜਦੋਂ ਪ੍ਰਧਾਨ ਜੀ ਨੇ ਦੱਸਿਆ ਪਿਛਲੇ ਦਿਨਾਂ ਦੇ ਦਰਮਿਆਨ ਜਦੋਂ ਵੱਡੀ ਬਾਰਿਸ਼ ਹੋਈ ਆ, ਲੋਕਾਂ ਦੇ ਮਕਾਨ ਜਿਹੜੇ ਖਾਸ ਤੌਰ 'ਤੇ ਗਲ ਗਾਡਰ ਵਾਲਿਆਂ ਵਾਲੇ ਸੀ ਉਹ ਚੋਣ ਲੱਗ ਪਏ। ਕਈ ਵਾਰੀ ਲੱਗਦਾ ਹੁੰਦਾ ਸਾਨੂੰ ਬਈ ਲੋਕਾਂ ਦੀਆਂ ਮੁਸੀਬਤਾਂ ਕਿੱਡੀਆਂ, ਪਰ ਜਦੋਂ ਉਹਨਾਂ ਦਿਨਾਂ ਦੇ ਵਿੱਚ ਹਾਲਾਤ ਇੱਦਾਂ ਦੇ ਸੀ ਵੀ ਰੋਟੀ ਪਕਾਉਣ ਦੇ ਲਈ ਵੀ ਘਰ ਚੁੱਲ੍ਹੇ 'ਤੇ ਵੀ ਪਾਣੀ ਤੋਂ ਤ੍ਰਿਪ ਤ੍ਰਿਪ ਡਿੱਗਦਾ ਸੀ। ਪ੍ਰਧਾਨ ਜੀ ਦੀ ਜਾਂ ਹੋਰ ਮਾਸਟਰ ਜੋਗਿੰਦਰ ਜੀ ਦੀ, ਇਹਨਾਂ ਦੀ ਸਿੰਦਰ ਜੀ ਦੀ ਮਿਹਨਤ ਸਦਕਾ ਇਹਨਾਂ ਜਿੰਨਾ ਵੀ ਇਹਨਾਂ ਨੇ ਸਹਾਇਤਾ ਕੀਤੀ ਆ, ਜਿੱਦਾਂ ਇਹਨੇ ਦੱਸਿਆ ਪ੍ਰਧਾਨ ਜੀ ਨੇ ਵੀ ਉਹਦੇ ਵਿੱਚ ਵੀ ਵੱਡਾ ਹਿੱਸਾ ਜਿਹੜਾ ਵਿਦੇਸ਼ੀਆਂ ਨੇ ਪਾਇਆ। ਅਸੀਂ ਅੱਜ ਵੀ ਤੁਹਾਨੂੰ ਇੱਥੇ ਭਰੋਸਾ ਦੇਣਾ ਚਾਹੁੰਦੇ ਹਾਂ ਵੀ ਜਿਹੜੀ ਆ ਸਾਡੀ ਟੀਮ ਆ, ਇਹ ਤੁਹਾਡਾ ਇੱਕ ਇੱਕ ਪੈਸਾ ਉਹਨਾਂ ਲੋੜਵੰਦ ਵਿਅਕਤੀਆਂ 'ਤੇ ਹੀ ਪਹੁੰਚੂਗਾ ਔਰ ਪਿੱਛੇ ਵੀ ਪਹੁੰਚਿਆ। ਇੱਥੇ ਬੜੇ ਲੋਕਾਂ ਨੇ ਵੀਡੀਓ ਪਾ ਕੇ ਉਂਗਲੀ ਉਠਾਈ ਆ, ਪਰ ਅਸੀਂ ਦੇਖਿਆ ਵੀ ਜਿਹੜੀ ਨਗਰ ਪੰਚਾਇਤ ਦੀ ਟੀਮ ਜਾਂ ਔਰ ਇਹਨਾਂ ਦੇ ਜਿਹੜੇ ਅਲਾਈਜ਼ ਸੀਗੇ ਨਾਲ, ਇਨੀ ਬਿਨਾਂ ਕਿਸੇ ਤਰਫਦਾਰੀ ਤੋਂ, ਬਿਨਾਂ ਕਿਸੇ ਭਿੰਨ ਭੇਦ ਤੋਂ ਲੋਕਾਂ ਦੇ ਜਿੰਨੇ ਜੋਗੇ ਸੀ, ਘੱਟੋ ਘੱਟ ਮੈਂ ਅੰਦਾਜ਼ਾ ਲਾਉਣਾ ਵੀ ਦੋ ਕੁ ਲੱਖ ਦੇ ਕਰੀਬ ਕੁਛ ਨਹੀਂ ਆਪਣੇ ਕੋਲੋਂ ਪੈਸੇ ਇਕੱਠੇ ਕੀਤੇ ਆ, ਕੁਛ ਵਿਦੇਸ਼ੀਆਂ ਨੇ ਭੇਜੇ ਆ ਔਰ ਲਗਭਗ ਸਾਰਾ ਕਵਰ ਹੋ ਗਿਆ। ਔਰ ਮੈਂ ਫੇਰ ਵੀ ਜਿੱਥੇ ਐਨ ਆਰ ਆਈ ਭਰਾਵਾਂ ਦਾ ਮੈਂ ਧੰਨਵਾਦ ਕਰਦਾ, ਉੱਥੇ ਦੁਬਾਰਾ ਫੇਰ ਅਪੀਲ ਕਰਦਾ ਵੀ ਜਿਹੜਾ ਸਾਡਾ ਭਾਈਚਾਰਾ, ਸਾਡੇ ਪੇਂਡੂ ਲੋਕ ਜਾਂ ਸਾਡਾ ਜਿਹੜਾ ਇਹ ਤੁਸੀਂ ਬੈਠੇ ਆ ਤੁਹਾਡੇ ਪਿੱਛੇ ਸਿਰਫ ਤਾਂ ਸਿਰਫ ਤੁਹਾਡੇ 'ਤੇ ਸਾਨੂੰ ਆਸਾਂ ਹੁੰਦੀਆਂ ਔਰ ਸਾਨੂੰ ਮਾਣ ਵੀ ਆ ਵੀ ਐਨ ਆਰ ਆਈ ਭਰਾਵਾਂ ਨੇ ਜਦ ਵੀ ਪਿੱਛੇ ਪੰਜਾਬ 'ਤੇ ਵਿਪਤਾ ਪਈ ਆ ਉਹਦਾ ਖੁੱਲ੍ਹ ਕੇ ਸਾਥ ਦਿੱਤਾ। ਬਹੁਤ ਬਹੁਤ ਧੰਨਵਾਦ ਜੀ।
ਅੰਤ ਵਿੱਚ ਰਜਿੰਦਰ ਸਿੰਘ ਜੀ, ਮੈਂ ਤੁਹਾਨੂੰ ਇੱਕ ਵੀ ਜਾਣਕਾਰੀ ਹੋਰ ਵੀ ਦੇਣੀ ਚਾਹੁੰਦਾ ਕਿ ਪਿਛਲੇ ਦਿਨੀ ਜਿਹੜੀ ਸਾਡੀ ਇਸੇ ਟੀਮ ਨੇ ਇਸ ਵਿਪਤਾ ਦੇ ਦੌਰਾਨ ਇੱਕ ਮੀਟਿੰਗ ਕੀਤੀ ਸੀ ਕਿ ਜਿਹੜੀ ਛੋਟੇ ਪੱਧਰ ਦੀ ਕਿਸਾਨੀ ਆ ਤੇ ਜਨਰਲ ਵਰਗ ਦੇ ਵਿੱਚ ਉਹ ਘਰ ਨੇ ਜਿਹੜੇ ਉੱਥੇ ਵੀ ਮਦਦ ਦੀ ਲੋੜ ਹੈਗੀ ਆ, ਜਿੱਥੇ ਕਿ ਨਾ ਤਾਂ ਕੋਈ ਸਰਕਾਰ ਦੀ ਸਕੀਮ ਪਹੁੰਚਦੀ ਆ ਤੇ ਨਾ ਮੈਂ ਦੱਸਿਆ ਸੀ ਕਿ ਉਹ ਲੋਕ ਜਿਹੜੇ ਨੇ ਕਿਸੇ ਮੂਹਰੇ ਆਪਣੀ ਦੁੱਖ ਤਕਲੀਫ ਦੱਸਦੇ। ਉਹਨਾਂ ਲਈ ਵੀ ਅਸੀਂ Bilga welfare disaster management organisation ਦੇ ਨਾਂ ਦੀ ਇੱਕ ਸੰਸਥਾ ਖੜ੍ਹੀ ਕਰਨ ਜਾ ਰਹੇ ਹਾਂ, ਜਿਹਨੂੰ ਰਜਿਸਟਰ ਕਰਾ ਕੇ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿੱਦਾਂ ਜਿੱਦਾਂ ਸਾਡੇ ਕੋਲ ਕਿਸੇ ਦਾ ਕੋਈ ਦਾਨ ਆਉਂਦਾ ਆ ਤੇ ਉਹਨੂੰ ਅਸੀਂ ਬਿਲਕੁਲ ਪੂਰਨ ਸਹੀ ਤਰੀਕੇ ਨਾਲ ਮੈਨੇਜ ਕਰਕੇ ਕਿਸੇ ਉਸ ਬੰਦਿਆਂ ਤੱਕ ਪਹੁੰਚਾਈਏ ਜਿਹੜੇ ਕਿ ਭਾਵੇਂ ਕਿਸੇ ਖਾਸ ਜਨਰਲ ਵਰਗ ਨਾਲ ਜਾਂ ਸੰਬੰਧ ਰੱਖਦੇ ਆ, ਪਰ ਹਾਲਾਤ ਆਰਥਿਕ ਤੌਰ ਤੇ ਉਹਨਾਂ ਦੇ ਵੀ ਮਾੜੇ ਨੇ। ਇਹ ਜਿਹੜੀ ਸਾਰੀ ਪਿਛਲੇ ਦਿਨੀ ਜਿੰਨਾ ਵੀ ਹੋਇਆ, ਤਾਂ ਚਾਹੇ ਤਰਪਾਲ ਵੰਡਣ ਦਾ ਕੰਮ ਸੀ, ਚਾਹੇ ਹੋਰ ਜਿੰਨਾ ਵੀ ਪ੍ਰਬੰਧਕੀ ਤੌਰ ਤੇ ਮੇਰੀ ਟੀਮ ਨੇ, ਜਿਹੜੀ ਮੇਰੀ ਨਾਲ ਸਾਥੀ ਟੀਮ ਸੀ, ਕੌਂਸਲਰ ਸਾਹਿਬਾਨ ਸੀ, ਕਿਸੇ ਨੇ ਪੰਜ ਹਜ਼ਾਰ, ਕਿਸੇ ਨੇ ਦਸ ਹਜ਼ਾਰ, ਜਿੰਨਾ ਵੀ ਕਿਸੇ ਤੋਂ ਸਰ ਸਕਿਆ, ਹਰ ਇੱਕ ਨੇ ਵਿੱਚ ਕੋਸ਼ਿਸ਼ ਕੀਤੀ। ਤਾਂ ਮੈਂ ਆਪਣੀ ਸਮੂਹ ਟੀਮ ਦਾ ਤੇ ਜਿਹੜਾ ਸਾਡਾ ਇਹ ਸਾਂਝਾ ਫਰੰਟ ਜਿਹਨਾਂ ਨੇ ਇਲੈਕਸ਼ਨ ਇਕੱਠਿਆਂ ਲੜੀ ਸੀਗੀ, ਇਹਨਾਂ ਦੀ ਵੀ ਸਾਰੀ ਟੀਮ ਦਾ ਧੰਨਵਾਦ ਕਰਦਾ ਕਿ ਜਿਹੜਾ ਪਿਛਲੇ ਦਿਨੀ ਐਡਾ ਵੱਡੀ ਤਰਾਸਦੀ ਹੋਈ ਆ, ਸਭ ਨੇ ਆਪਣਾ ਯੋਗਦਾਨ ਪਾਇਆ, ਸਭ ਨੇ ਸਾਥ ਦਿੱਤਾ ਤੇ ਸਭ ਦਾ ਹੀ ਧੰਨਵਾਦ।
ਦੋਸਤੋ, ਜਿਵੇਂ ਤੁਸੀਂ ਸਾਥੀਆਂ ਦੇ ਵਿਚਾਰ ਸੁਣੇ ਆ, ਇਹ ਇੱਥੇ ਜਿਹੜੀ ਆਫਤ ਆਈ ਪਿਛਲੇ ਦਿਨੀ, ਬਾਰਿਸ਼ ਲਗਾਤਾਰ ਬਹੁਤ ਦਿਨ ਹੁੰਦੀ ਰਹੀ, ਉਹਨੂੰ ਲੈ ਕੇ ਜਿੱਦਾਂ ਦੇ ਹਾਲਾਤ ਬਣੇ ਆ, ਉਹਨਾਂ ਹਾਲਾਤਾਂ ਨੂੰ ਕਿਵੇਂ ਇਹ ਸਾਡੇ ਸਾਥੀਆਂ ਨੇ ਜਿਹੜਾ ਆ ਉੱਤੇ ਕਾਬੂ ਪਾਉਣ ਲਈ ਲੋਕਾਂ ਦੀ ਮਦਦ ਕੀਤੀ ਹੈ। ਇਹਦੇ ਨਾਲ ਹੀ ਗੱਲ ਕਰਨੀ ਚਾਹਾਂਗੇ ਕਿ ਆਉਣ ਵਾਲੇ ਦਿਨਾਂ 'ਚ ਵੀ ਇੱਦਾਂ ਦੀ ਕੋਈ ਵੀ ਕੁਦਰਤੀ ਆਫਤ ਦਾ ਮੁਕਾਬਲਾ ਕਿਵੇਂ ਕਰਨਾ, ਉਹਦੇ ਲਈ ਜਿਵੇਂ ਸਾਥੀਆਂ ਨੇ ਦੱਸਿਆ ਕਿ ਆਉਣ ਵਾਲੇ ਸਮੇਂ ਇਸ ਸੰਬੰਧ ਵਿੱਚ ਇੱਕ ਸੰਸਥਾ ਬਣਾ ਕੇ ਮਦਦ ਕੀਤੀ ਜਾਊਗੀ ਅਤੇ ਬਾਹਰ ਬੈਠੇ ਜਿਹੜੇ ਸਾਡੇ ਵੀਰ ਆ ਉਹ ਚਾਹੁੰਦੇ ਆ ਵੀ ਇੱਕ ਵਧੀਆ ਤਰੀਕਾ ਜਿਹੜਾ ਆ ਇੱਥੇ ਜਿਹੜਾ ਉਹ ਅਪਣਾਇਆ ਜਾਵੇ ਤਾਂ ਕਿ ਪ੍ਰੋਪਰ ਲੋਕਾਂ ਦੀ ਮਦਦ ਕੀਤੀ ਜਾਵੇ। ਅਤੇ ਇਸੇ ਤਰ੍ਹਾਂ ਅਸੀਂ ਜਿਹੜਾ ਆ ਉਹ ਲੋਕਾਂ ਦੀ ਕਿਵੇਂ ਲੋੜਵੰਦਾਂ ਦੀ ਸਹਾਇਤਾ ਆ ਉਹ ਕੀਤੀ ਜਾ ਸਕਦੀ ਆ, ਉਹਦੇ ਲਈ ਇੱਦਾਂ ਹੀ ਅਸੀਂ ਲਗਾਤਾਰ ਕੰਮ ਕਰਦੇ ਰਹਾਂਗੇ। ਅਤੇ ਬਾਹਰ ਬੈਠੇ ਜਿਹੜੇ ਸਾਡੇ ਭਰਾ ਆ ਉਹਨਾਂ ਤੋਂ ਵੀ ਅਸੀਂ ਇਹ ਆਸ ਰੱਖਦੇ ਹਾਂ ਕਿ ਉਹ ਵੀ ਸਾਨੂੰ ਜਿਹੜੇ ਆ ਇਸ ਕੰਮ ਦੇ ਬਦਲੇ ਆਪਣੇ ਸੁਝਾਅ ਦੇ ਸਕਦੇ ਆ, ਸਾਡੀ ਵੀਡੀਓ ਦੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਦੇ ਸਕਦੇ ਆ ਕਿ ਕੀ ਅਸੀਂ ਇਹ ਤੋਂ ਹੋਰ ਬਿਹਤਰ ਇਹ ਜਿਹੜਾ ਕੰਮ ਆ ਉਹ ਕਿਵੇਂ ਕਰ ਸਕੀਏ, ਕਿਉਂਕਿ ਉਹਨਾਂ ਕੋਲ ਜਿੱਥੇ ਫੰਡ ਦੇਣ ਲਈ ਸਮਰੱਥਾ ਆ, ਉੱਥੇ ਹੀ ਉਹਨਾਂ ਕੋਲ ਵਿਚਾਰ ਵੀ ਸਾਡੇ ਨਾਲੋਂ ਬਿਹਤਰ ਹੋ ਸਕਦੇ ਆ। ਅਤੇ ਦੋਸਤੋ, ਇਸੇ ਤਰ੍ਹਾਂ ਤੁਸੀਂ ਸਾਡੇ ਨਾਲ ਜੁੜੇ ਰਹੋ ਅਤੇ ਅਸੀਂ ਤੁਹਾਨੂੰ ਬਿਲਗੇ ਦੇ ਜਿਹੜੇ ਵੀ ਇੱਦਾਂ ਦੇ ਵੀ ਚੰਗੇ ਮਾੜੇ ਹਾਲਾਤਾਂ ਦੇ ਸੰਬੰਧ ਵਿੱਚ ਜਿਹੜਾ ਆ ਉਹ ਖਬਰਾਂ ਤੁਹਾਨੂੰ ਭੇਜਦੇ ਰਹਿੰਦੇ ਹਾਂ ਅਤੇ ਧੰਨਵਾਦ ਕਰਦੇ ਹਾਂ ਤੁਹਾਡਾ, ਤੁਸੀਂ ਸਾਨੂੰ ਜਿਹੜਾ ਆ ਉਹ ਹਰ ਵਕਤ ਸਾਡੇ ਨਾਲ ਖੜ੍ਹੇ ਆ। ਇੱਕ ਵਾਰ ਫਿਰ ਤੁਹਾਡਾ ਧੰਨਵਾਦ।
ਸੀ BilgaNews Online channel. ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।